ਅੰਮ੍ਰਿਤਸਰ ਲੱਗ ਰਹੀ ਹੈ ਵਿਸਾਖੀ ਮੰਡੀ। ਜੀ ਹਾਂ, ਘੋੜਿਆਂ ਦੀ ਮੰਡੀ ਅੰਮ੍ਰਿਤਸਰ ਲੱਗ ਰਹੀ ਹੈ ਬਾਰਾਂ, ਤੇਰਾਂ, ਚੌਦਾਂ ਤੇ ਪੰਦਰਾਂ ਅਪ੍ਰੈਲ ਨੂੰ। ਇਹ ਘੋੜਾ ਤੁਸੀਂ ਦੇਖ ਰਹੇ ਹੋ ਮਹਾਰਾਜਾ ਬਾਬਾ ਬਕਾਲਾ ਸਾਹਿਬ ਤੋਂ, ਇਹ ਵੀ ਪਹੁੰਚ ਰਿਹਾ ਜੀ ਅੰਮ੍ਰਿਤਸਰ ਮੰਡੀ ਦੇ ਵਿੱਚ, ਜਿੱਥੇ ਸਾਰੀ ਦੁਨੀਆ ਹੀ ਚਿੱਟੇ ਨੁਕਰੇ ਘੋੜਿਆਂ ਦੀ ਸ਼ੌਕੀਨ ਹੈ, ਉੱਥੇ ਮਾਝੇ ਵਾਲੇ ਕਿਸੇ ਤੋਂ ਪਿੱਛੇ ਨਹੀਂ। ਇੱਕ ਵਾਰ ਫਿਰ ਦੋਸਤੋ ਤੁਹਾਡੀ ਕਚਹਿਰੀ 'ਚ ਲੈ ਕੇ ਆਏ ਆ ਇੱਕ ਬਹੁਤ ਹੀ ਖੂਬਸੂਰਤ, ਬਹੁਤ ਹੀ ਚੰਗਾ, ਬਹੁਤ ਹੀ ਸੋਹਣਾ ਨੁਕਰਾ ਘੋੜਾ, ਜਿਸ ਦਾ ਨਾਮ ਹੈ ਮਹਾਰਾਜਾ। ਕਿੱਡਾ ਸੋਹਣਾ ਨਾਮ ਸੋਚ ਕੇ ਮਾਲਕ ਆਪਣੇ ਘੋੜੇ ਦਾ ਰੱਖਦੇ ਆ ਕਿ ਜਦੋਂ ਮੂੰਹ ਦੇ ਵਿੱਚੋਂ ਨਾਮ ਲਈਦਾ ਤੇ ਸਵਾਦ ਆ ਜਾਂਦਾ। ਬਿਲਕੁਲ ਰਾਜੇ ਮਹਾਰਾਜਿਆਂ ਦੀ ਸਵਾਰੀ ਹੈ ਘੋੜਾ। ਸਮੇਂ-ਸਮੇਂ ਤੇ ਘੋੜੇ ਨੇ ਬਹੁਤ ਸਾਰੀਆਂ ਜੰਗਾਂ ਦੇ ਵਿੱਚ, ਯੁੱਧਾਂ ਦੇ ਵਿੱਚ ਰਾਜਿਆਂ ਦਾ, ਮਹਾਰਾਜਿਆਂ ਦਾ, ਯੋਧ ਵੀਰਾਂ ਦਾ, ਸੂਰਮਿਆਂ ਦਾ, ਬਹਾਦਰਿਆਂ ਦਾ ਸਾਥ ਦਿੱਤਾ ਹੈ। ਤੇ ਸਭ ਤੋਂ ਵੱਡੀ ਗੱਲ, ਸਾਡੇ ਸਿੱਖ ਧਰਮ ਦੇ ਸਿੱਖ ਗੁਰੂਆਂ ਦਾ ਸਾਥ ਘੋੜਿਆਂ ਨੇ ਜੰਗਾਂ ਦੇ ਵਿੱਚ ਬਹੁਤ ਦਿੱਤਾ ਹੈ। ਦੋਸਤੋ, ਇੱਕ ਵਾਰ ਫਿਰ ਮਾਝੇ ਦੀ ਧਰਤੀ ਤੋਂ ਬਹੁਤ ਹੀ ਖੂਬਸੂਰਤ ਘੋੜਾ, ਜਿਸ ਦਾ ਨਾਮ ਹੈ ਮਹਾਰਾਜਾ, ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਹ ਘੋੜਾ ਵਰਲਡ ਫੇਮਸ ਬੇਤਾਬ ਘੋੜੇ ਦਾ ਬੱਚਾ ਹੈ। ਜੀ ਹਾਂ, ਬੱਚਾ ਬੱਚਾ ਬੇਤਾਬ ਘੋੜੇ ਦੇ ਨਾਮ ਤੋਂ ਜਾਣੂ ਹੈ। ਅਰਜੁਨ ਰੌਲੀ ਵਾਲੇ ਦਾ ਬੱਚਾ ਸੀ ਬੇਤਾਬ, ਤੇ ਬੇਤਾਬ ਸੇਲ ਹੋ ਕੇ ਬਹੁਤ ਵੱਡੇ ਫਾਰਮ ਤੇ ਚਲਾ ਗਿਆ ਸੀ, ਤੇ ਉਸ ਦਾ ਇਹ ਬੱਚਾ ਹੈ ਜੀ ਮਹਾਰਾਜਾ। ਇਹ ਘੋੜਾ ਇਸ ਵੇਲੇ ਪਿੰਡ ਬਾਬਾ ਬਕਾਲਾ ਸਾਹਿਬ ਖੜਾ ਹੈ। ਇਹ ਇੰਦੌਰ ਐਮਪੀ ਤੋਂ ਘੋੜਾ ਪੰਜਾਬ ਆਇਆ। ਇਹ ਘੋੜੇ ਦੇ ਮਾਲਕ ਨੇ ਬਾਈ ਬਿੱਲਾ ਭੁੱਲਰ ਜੀ। ਬਾਈ ਬਿੱਲਾ ਭੁੱਲਰ ਇਸ ਵੇਲੇ ਅਮਰੀਕਾ ਦੀ ਧਰਤੀ ਤੇ ਬੈਠੇ ਨੇ ਤੇ ਵਿਦੇਸ਼ ਵਿੱਚ ਰਹਿ ਕੇ ਪੰਜਾਬ 'ਚ ਆਪਣਾ ਸ਼ੌਂਕ ਪੂਰਾ ਕਰ ਰਹੇ ਨੇ। ਜਦੋਂ ਅੱਜ ਮੇਰੀ ਗੱਲ ਬਾਈ ਬਿੱਲਾ ਭੁੱਲਰ ਨਾਲ ਹੋਈ, ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਸਮੇਂ ਤੋਂ ਘੋੜਿਆਂ ਦਾ ਸ਼ੌਂਕ ਹੈ। ਪਹਿਲਾਂ ਤੋਂ ਉਹ ਘੋੜੀਆਂ ਰੱਖਦੇ ਸੀ, ਫਿਰ ਉਹਨਾਂ ਨੇ ਘੋੜੇ ਲੈਣੇ ਸ਼ੁਰੂ ਕੀਤੇ। ਬਾਈ ਬਿੱਲਾ ਭੁੱਲਰ ਨੇ ਆਪਦੀ ਜ਼ਿੰਦਗੀ ਦਾ ਪਹਿਲਾ ਘੋੜਾ ਦੋ ਹਜ਼ਾਰ ਇੱਕੀ 'ਚ ਲਿਆਂਦਾ। ਉਦੋਂ ਮੈਂ ਮਾਰਚ ਦੋ ਹਜ਼ਾਰ ਇੱਕੀ 'ਚ ਇਹਨਾਂ ਦੇ ਘੋੜੇ ਦੀ ਫੋਟੋਗ੍ਰਾਫੀ ਵੀ ਕੀਤੀ। ਉਹ ਘੋੜੇ ਦੀ ਕਹਾਣੀ ਬੜੀ ਦਿਲਚਸਪ ਹੈ। ਬਾਈ ਕੋਲ ਬੁਲਟ ਮੋਟਰਸਾਈਕਲ ਸੀ, ਘੋੜੇ ਦਾ ਸ਼ੌਂਕ ਸੀ, ਘਰ ਦੇ ਘੋੜਾ ਲੈਣ ਨਹੀਂ ਦੇਣਾ ਚਾਹੁੰਦੇ ਸੀ। ਬਾਈ ਨੇ ਘਰੋਂ ਚੋਰੀ ਜਾ ਕੇ ਬੁਲਟ ਵੇਚ ਕੇ ਉਹ ਘੋੜਾ ਲਿਆ, ਬੁਲਟ ਵਾਲੇ ਪੈਸਿਆਂ ਦਾ ਘੋੜਾ ਲੈ ਲਿਆ। ਬਹੁਤ ਸਾਰੀਆਂ ਇੱਦਾਂ ਦੀਆਂ ਹੋਰ ਵੀ ਕਹਾਣੀਆਂ ਹੋਣਗੀਆਂ ਤੁਹਾਡੀ ਜ਼ਿੰਦਗੀ 'ਚ ਜਾਂ ਹੋਰ ਘੋੜਾ ਪ੍ਰੇਮੀਆਂ ਦੀ ਜ਼ਿੰਦਗੀ 'ਚ ਘੋੜੇ ਕਿੱਦਾਂ ਆਏ।
ਬਾਈ ਦਾ ਪਹਿਲਾ ਘੋੜਾ ਅਬੋਹਰ ਲਾਈਨ ਤੋਂ ਸੀ, ਉਸ ਦੀ ਫੋਟੋ ਵੀ ਤੁਹਾਨੂੰ ਦਿਖਾ ਦਿੱਤੀ। ਇਸ ਤੋਂ ਬਾਅਦ ਬਾਈ ਦੇ ਕੋਲ ਇੱਕ ਬਹੁਤ ਚੰਗਾ ਬਰੀਡਰ ਘੋੜਾ ਵੀ ਰਿਹਾ, ਜਿਸ ਦਾ ਨਾਮ ਹੈ ਬਾਦਲ। ਬਾਦਲ ਸੰਘੇੜੀ ਵਾਲਾ ਘੋੜਾ ਵੀ ਬਿੱਲੇ ਭੁੱਲਰ ਦੇ ਕੋਲ ਰਿਹਾ। ਹੁਣ ਬਾਈ ਨੇ ਫਿਰ ਇੱਕ ਨਵਾਂ ਘੋੜਾ ਲਿਆਂਦਾ ਹੈ, ਜੋ ਬੇਤਾਬ ਦਾ ਬੱਚਾ ਹੈ, ਨਾਮ ਹੈ ਮਹਾਰਾਜਾ। ਕੱਦ ਕਾਠੀ ਦਾ ਬਹੁਤ ਚੰਗਾ ਹੈ, ਬਹੁਤ ਸੋਹਣਾ ਹੈ। ਇਹਦੀ ਮਾਂ ਵੀ ਨੁਕਰੀ ਹੈ ਤੇ ਇਹ ਉਮਰ ਦਾ ਵੀ ਨਵਾਂ ਹੈ। ਦੋਸਤੋ, ਸਟੱਡ ਸਰਵਿਸ ਲਈ ਇਹ ਘੋੜਾ ਓਪਨ ਹੈ। ਇੱਕੀ ਹਜ਼ਾਰ ਰੁਪਇਆ ਬਾਈ ਨੇ ਫੀਸ ਰੱਖੀ ਹੈ। ਸਕਰੀਨ ਤੇ ਨੰਬਰ ਦੇ ਦਿੱਤੇ ਗਏ ਨੇ, ਵੀਡੀਓ ਵੇਖ ਕੇ ਕਮੈਂਟ ਜ਼ਰੂਰ ਕਰਿਓ। ਤੇ ਹੋਰ ਗੱਲ ਦੱਸ ਦਈਏ, ਇਹ ਘੋੜਾ ਪਹੁੰਚ ਰਿਹਾ ਹੈ ਅੰਮ੍ਰਿਤਸਰ ਵਿਸਾਖੀ ਮੰਡੀ ਤੇ। ਜੀ ਹਾਂ, ਅੰਮ੍ਰਿਤਸਰ ਵਿਸਾਖੀ ਮੰਡੀ ਹੋ ਰਹੀ ਹੈ ਜੀ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਅਪ੍ਰੈਲ ਨੂੰ, ਤੇ ਤਿੰਨ ਦਿਨ ਘੋੜਾ ਮੰਡੀ 'ਚ ਰਹੇਗਾ। ਤੁਸੀਂ ਸਾਰੇ ਆਇਓ ਤੇ ਘੋੜੇ ਦੇ ਦਰਸ਼ਨ ਕਰਿਓ। ਧੰਨਵਾਦ।